ਮਨ ਧਰਮ ਕਰਮ ਤਾਈਂ ਕਰਦਾ ਕਿਰਤ ਦੀ ਨਿੱਤ ਤਪੱਸਿਆ, ਤੇਰੀ ਇਸ ਮਿਹਨਤ 'ਚ ਸੱਚਾ ਰੱਬ ਆਣ ਹੈ ਵਸਿਆ।
ਮੰਦਰ ਗੁਰਦੁਆਰੇ ਬਈ ਹੱਥੀਂ ਆਪਣੇ ਉੱਚੇ ਉਸਾਰੇ, ਧੰਨ ਧੰਨ ਮਜ਼ਦੂਰਾ ਤੂੰ ਤੈਥੋਂ ਲੱਖ ਵਾਰੀ ਬਲਿਹਾਰੇ।
ਉਹ ਤਖਤ ਬਣਾਵੇ ਤੂੰ ਜਿਹੜੇ ਤਖਤ ਬਾਦਸ਼ਾਹ ਬਹਿੰਦੇ, ਉਹ ਮਹਿਲ ਉਸਾਰ ਦੇਵੇਂ ਜਿਨ੍ਹਾਂ ਵਿੱਚ ਨੇ ਰਾਜੇ ਰਹਿੰਦੇ।
ਸਭ ਤੇਰੀ ਮਿਹਨਤ ਹੈ ਜਿਹੜੇ ਉਸਰੇ ਮਹਿਲ ਮੁਨਾਰੇ, ਧੰਨ ਧੰਨ ਮਜ਼ਦੂਰਾ ਤੂੰ ਤੈਥੋਂ ਲੱਖ ਵਾਰੀ ਬਲਿਹਾਰੇ।
ਮਿਹਨਤ ਦਾ ਮੁੜਕਾ ਬਈ ਤੇਰੇ ਮੁਖੜੇ ਉੱਤੋਂ ਚੋਵੇ, ਤੇਰੇ ਬਿਨ ਦੁਨੀਆ ਤੇ ਕਾਰਜ ਸੰਭਵ ਨਾ ਕੋਈ ਹੋਵੇ।
ਤੇਰੀ ਕਲਾਕਾਰੀਆਂ ਦੇ ਪੈਂਦੇ ਦੂਰੋਂ ਨੇ ਚਮਕਾਰੇ, ਧੰਨ ਧੰਨ ਮਜ਼ਦੂਰਾ ਤੂੰ ਤੈਥੋਂ ਲੱਖ ਵਾਰੀ ਬਲਿਹਾਰੇ।
ਕੋਈ ਐਤਵਾਰ ਦੀ ਨਾ ਇੱਕ ਵੀ ਛੁੱਟੀ ਹੈ ਤੂੰ ਕਰਦਾ, ਬੰਨ ਪੈੜਾਂ ਉੱਚੀਆਂ ਤੂੰ ਮੌਤ ਵਰੂਹਾਂ ਤੇ ਪੱਬ ਧਰਦਾ।
ਇੱਕ ਰੋਜੀ ਰੋਟੀ ਲਈ ਸਿਰ ਤੇ ਦੁੱਖੜੇ ਲੱਖ ਸਗਾਰੇ, ਧੰਨ ਧੰਨ ਮਜ਼ਦੂਰਾ ਤੂੰ ਤੈਥੋਂ ਲੱਖ ਵਾਰੀ ਬਲਿਹਾਰੇ।
ਮਿੱਟੀ ਨਾਲ ਮਿੱਟੀ ਤੂੰ ਹੱਕ ਹਲਾਲ ਦੀ ਕਰੇ ਕਮਾਈ, ਉਸ ਸੱਚੇ ਰੱਬ ਨੇ ਵੀ ਤੇਰੀ ਡਿਊਟੀ ਸੱਚੀ ਲਾਈ।
ਜ਼ਿੰਦਗੀ ਵਿੱਚ ਕਰਦਾ ਜੋ ਸੁੱਚੇ ਕਰਮ ਨੇ ਤੇਰੇ ਨਿਆਰੇ, ਧੰਨ ਧੰਨ ਮਜ਼ਦੂਰਾ ਤੂੰ ਤੈਥੋਂ ਲੱਖ ਵਾਰੀ ਬਲਿਹਾਰੇ।
ਵਿੱਚ ਕਾਰਖਾਨਿਆਂ ਦੇ ਮਸ਼ੀਨਾਂ ਨਾਲ ਮਸ਼ੀਨ ਤੂੰ ਹੋਵੇ, ਚੱਕ ਮੋਢੇ ਬੋਰੀਆਂ ਬਈ ਵਿੱਚ ਹੈ ਮੰਡੀਆਂ ਦੇ ਤੂੰ ਢੋਵੇ।
ਇੱਕ ਟੱਬਰ ਖਾਤਰ ਬਈ ਸਿਰ ਤੇ ਭਾਰ ਉਠਾਵੇਂ ਭਾਰੇ। ਧੰਨ ਧੰਨ ਮਜ਼ਦੂਰਾ ਤੂੰ, ਤੈਥੋਂ ਲੱਖ ਵਾਰੀ ਬਲਿਹਾਰੇ।
ਮਜ਼ਦੂਰ ਦਿਵਸ ਉੱਤੇ ਦੁਨੀਆ ਛੁੱਟੀ ਜਦੋਂ ਮਨਾਵੇ, ਤੂੰ ਇਸ ਦਿਹਾੜੇ ਵੀ ਜਾਹੈ ਕਿਤੇ ਦਿਹਾੜੀ ਲਾਵੇ।
ਤੇਰੇ ਸੰਗ ਹੁੰਦੇ ਨੇ ਜੱਗ ਤੇ ਵੱਖਰੇ ਹੀ ਵਰਤਾਰੇ। ਧੰਨ ਧੰਨ ਮਜ਼ਦੂਰਾ ਤੂੰ, ਤੈਥੋਂ ਲੱਖ ਵਾਰੀ ਬਲਿਹਾਰੇ।
ਭੁੱਖੇ ਢਿੱਡ ਸੌ ਜਾਵੇਂ ਜ਼ਿੰਦਗੀ ਦੇ ਵਿੱਚ ਕਈ ਕਈ ਵਾਰੀ, ਗਰਮੀ ਵਿੱਚ ਤਪਦਾ ਤੂੰ, ਸਰਦੀ ਦੇ ਵਿੱਚ ਚੜ੍ਹਦੀ ਠਾਰੀ।
ਮਨਦੀਪ ਸਿੰਘ ਲਿਖਿਆ ਜੋੜੀ ਸਭਾ ਚ ਛੰਦ ਉਚਾਰੇ। ਧੰਨ ਧੰਨ ਮਜ਼ਦੂਰਾ ਤੂੰ, ਤੈਥੋਂ ਲੱਖ ਵਾਰੀ ਬਲਿਹਾਰੇ।
ਧੰਨ ਧੰਨ ਮਜ਼ਦੂਰਾ ਤੂੰ, ਤੈਥੋਂ ਲੱਖ ਵਾਰੀ
ਬਲਿਹਾਰੇ।